ਮੇਰਾ ਨਾਮ ਰਾਹੁਲ ਹੈ ਜੀ, ਮੇਰਾ ਪਿੰਡ ਬਲਾਲਾ, ਠੀਕ ਆ। ਮੈਂ ਫੋਟੋਗ੍ਰਾਫੀ ਦਾ ਕੰਮ ਕਰਦਾ ਜੀ, ਵੀਡੀਓਗ੍ਰਾਫੀ ਦਾ। ਤੇ ਮੈਨੂੰ ਕੱਲ੍ਹ ਮੇਰੇ ਦੋਸਤ ਦਾ ਫੋਨ ਆਇਆ, ਰਾਣਾ ਫੋਟੋਗ੍ਰਾਫੀ, ਉਹ ਸਮਰਾਲੇ ਦੀ ਸਟੂਡੀਓ ਆ, ਹੁਣ ਮੁਸ਼ਕਾਬਾਦ। ਉਹਨਾਂ ਨੇ ਮੈਨੂੰ ਕਿਹਾ ਵੀ ਇੱਦਾਂ ਲੁਧਿਆਣੇ ਦੇ ਬੰਦੇ ਨੇ, ਮੇਰੇ ਜਾਣਕਾਰ ਨੇ, ਵੀ ਉਹਨਾਂ ਦਾ ਫੰਕਸ਼ਨ ਲਾ ਕੇ ਆਉਣਾ ਤੁਸੀਂ ਚੰਡੀਗੜ੍ਹ, ਠੀਕ ਆ। ਵੀ ਉਹਨਾਂ ਨੂੰ ਮੇਰਾ ਨੰਬਰ ਦਿੱਤਾ ਉਹਨਾਂ ਨੇ, ਉਹਨਾਂ ਦਾ ਮੈਨੂੰ ਫੋਨ ਆਇਆ, ਸਾਡੀ ਗੱਲ ਹੋਈ ਸਾਰੀ। ਉਹ ਤੋਂ ਬਾਅਦ ਸਵੇਰੇ 4 ਵਜੇ, 4:30 ਅਸੀਂ ਉਰੋਂ ਤੁਰਨਾ ਸੀ। ਮੈਂ 5 ਵਜੇ ਉਰੇ ਸੁਬਹ ਪਹੁੰਚਿਆ, ਠੀਕ ਹੈ। ਮੈਂ 5 ਵਜੇ ਪਹੁੰਚ ਕੇ ਉਹਨਾਂ ਦੀ ਗੱਡੀ ਸਮਾਨ, ਉਹ ਕਹਿੰਦੇ ਸਾਡੀ ਗੱਡੀ 'ਚ ਜਾਣਾ, ਉਹਨਾਂ ਦੀ ਗੱਡੀ ਸਮਾਨ ਰੱਖ ਕੇ ਮੈਂ ਗੱਡੀ ਪਾਰਕਿੰਗ ਲਾਉਣ ਗਿਆ, ਉਹ ਗੱਡੀ ਲੈ ਕੇ ਚੱਲ ਗਏ। ਹੁਣ ਜੀ ਮੈਂ ਸੁਬਹ 5 ਵਜੇ ਦਾ ਉਰੇ ਕੈਮਰੇ ਕੂਮਰੇ ਚੈੱਕ ਕਰਦਾ ਫਿਰ ਰਿਹਾ ਬਹਰਹਾਲ।
ਕਿੰਨੇ ਜਣੇ ਸੀ, ਕਿਹੜੀ ਗੱਡੀ?
ਉਹ ਦੋ ਜਣੇ ਹੈਗੇ ਜੀ, ਵਨੀਟੋ ਗੱਡੀ, ਵੈਂਟੋ ਗੱਡੀ ਹੈਗੀ, ਵੈਂਟੋ ਗੱਡੀ ਹੈਗੀ ਵੀਰੇ।
ਮਹਿੰਦਰਾ ਦੀ?
ਉਹਦੀ ਆ ਵੀਰੇ, ਵੋਕਸਵੈਗਨ ਦੀ।
ਨਹੀਂ, ਜਿਹੜੇ ਨੰਬਰਾਂ ਤੇ ਤੁਸੀਂ ਫੋਨ ਕੀਤਾ, ਮੁੜ ਕੇ ਫੋਨ ਨਹੀਂ ਕੀਤਾ?
ਮੁੜ ਕੇ ਵੀਰੇ ਫੋਨ ਨੰਬਰ ਨਾਲ ਦੀ ਨਾਲ ਬੰਦ ਹੋ ਗਏ ਵੀਰੇ।
ਤੁਸੀਂ ਥਾਣੇ ਗਏ ਹੋ? ਥਾਣੇ ਲਿਖਾਈ ਰਿਪੋਰਟ?
ਥਾਣੇ ਵੀਰੇ ਸਵੇਰੇ 5:30 ਵਜੇ ਦੀ ਰਿਪੋਰਟ ਲਿਖਾਤੀ ਸੀਗੀ, ਹੁਣ ਕੈਮਰੇ ਚੈੱਕ ਕਰਦੇ ਫਿਰਦੇ ਆ ਵੀਰੇ ਅਸੀਂ ਤਾਂ।
ਨਹੀਂ, ਜਿਹੜੇ ਬੰਦੇ ਨੇ ਤੁਹਾਨੂੰ ਕੰਟੈਕਟ ਨੰਬਰ ਦਿੱਤਾ ਸੀ, ਤੁਸੀਂ ਉਹਨਾਂ ਨਾਲ ਨਹੀਂ ਗੱਲਬਾਤ ਕੀਤੀ?
ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀਰੇ ਅਸੀਂ ਤਾਂ ਜਾਣਦੇ ਨਹੀਂ ਹੈਗੇ ਉਹਨਾਂ ਨੂੰ, ਕਹਿੰਦੇ ਹਾਂ ਤਾਂ ਇੱਦਾਂ ਇੱਦਾਂ ਹੋਈ ਆ, ਉਹ ਉਸ ਐਵੇਂ ਮੁੱਕਰ ਗਏ।
ਤੁਹਾਡਾ ਕੀ ਹੁਣ ਲੈ ਕੇ ਗਏ ਨੇ ਉਹ, ਕੀ ਕੀ ਕੀਮਤ ਸੀ ਉਹਦੀ?
ਕਿੰਨੀ ਕੁ ਕੀਮਤ ਦਾ ਸੀ?
ਮੇਰਾ ਵੀਰੇ ਘੱਟੋ ਘੱਟ 4 ਤੋਂ 5 ਲੱਖ ਦਾ ਸਮਾਨ ਸੀਗਾ ਜੀ, ਕੈਮਰਿਆਂ ਦਾ, ਅਸੈਸਰੀ ਮੇਰੀ ਸਾਰੀ ਕੈਮਰਿਆਂ ਦੀ, ਕੈਮਰੇ, ਗਿੰਬਲ, ਲਾਈਟਾਂ ਲੂਟਾਂ ਸਾਰਾ ਕੁਝ ਸੀਗਾ ਵੀਰੇ।
ਤੇ ਥਾਣੇ ਤੁਸੀਂ ਇਤਲਾਹ ਦੇ ਦਿੱਤੀ ਸਵੇਰੇ, ਹਾਂਜੀ?
ਥਾਣੇ ਇਤਲਾਹ ਦਿੱਤੀ ਹੈ।
ਇਹਨਾਂ ਦਾ ਕੀ ਕਹਿਣਾ, ਹੁਣ ਤੱਕ ਕੁਝ ਪ੍ਰਾਪਤੀ ਹੋਈ ਹੈ ਇਹਨਾਂ ਨੂੰ ਕੋਈ?
ਹੁਣ ਉਹ ਕਹਿੰਦੇ ਵੀ ਤੁਸੀਂ ਵੀ ਦੇਖੋ, ਅਸੀਂ ਵੀ ਦੇਖ ਰਹੇ ਹਾਂ, ਹੁਣ ਦੇਖਦੇ ਫਿਰਦੇ ਹਾਂ ਜੀ ਸਵੇਰੇ ਸਾਰੇ ਜਣੇ।
ਮੇਰਾ ਨਾਮ ਇੰਦਰਪਾਲ ਸਿੰਘ, ਰਾਜੂ ਸਟੂਡੀਓ ਤੋਂ ਮੇਰਾ ਸਟੂਡੀਓ ਹੈ ਜੀ। ਇਹ ਸਾਡਾ ਰਾਹੁਲ ਵੀਰ ਆ ਜੀ। ਅੱਜ ਇਹਨਾਂ ਨੂੰ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ। ਇੱਕ ਸਵੇਰੇ 5:30 ਵਜੇ ਇਹਨਾਂ ਦਾ S3 camera ਤੇ ਪੂਰੀ ਕਿੱਟ, ਜਿਹਦੇ 35 mm ਲੈਂਸ ਤੇ 50 ਤੇ 85 mm ਲੈਂਸ ਸੀ, ਗੱਡੀ 'ਚ ਅਣਪਛਾਤੇ ਬੰਦੇ ਆਏ ਤੇ ਇਹਨਾਂ ਦੀ ਕਿੱਟ ਲੈ ਕੇ ਉਹ ਫਰਾਰ ਹੋ ਗਏ।
ਕਿੰਨਾ ਕੁ ਦਾ ਐਸਟੀਮੇਟ ਹੈ?
ਤੇ ਤਕਰੀਬਨ 6.5 ਲੱਖ ਰੁਪਏ ਨੁਕਸਾਨ ਹੈਗਾ ਜੀ।
ਇਹਨਾਂ ਨੂੰ ਕੋਈ ਬੁਕਿੰਗ ਲਈ ਉਹਨਾਂ ਨੇ ਬੁੱਕ ਕੀਤਾ?
ਇਹਨਾਂ ਨੂੰ ਪਹਿਲਾਂ ਇੱਕ ਦਿਨ ਪਹਿਲਾਂ ਰਾਤ ਨੂੰ ਬੁਕਿੰਗ ਲਈ ਫੋਨ ਕੀਤਾ ਜੀ ਤੁਹਾਨੂੰ।
ਪਹਿਲਾਂ ਸਮਰਾਲੇ ਤੋਂ ਹੀ ਮੁੰਡੇ
ਸਮਰਾਲੇ ਤੋਂ ਮੁੰਡੇ ਨੇ ਕਿਸੇ ਨੇ ਫੋਨ ਕੀਤਾ ਜੀ ਬੁਕਿੰਗ ਲਈ, ਤਾਂ ਇਹ ਆਏ ਸੀ ਸਵੇਰੇ ਸਵੇਰੇ। ਬਾਕੀ ਉਹ ਬੁਕਿੰਗ ਵਾਲੇ ਮੁੰਡੇ ਤੋਂ ਪੁੱਛਦੇ ਹਾਂ ਅਸੀਂ, ਜੋ ਕੋਈ ਵੀ ਬਾਤ ਹੋਊਗੀ ਤਾਂ ਅਸੀਂ ਪੁੱਛ ਕੇ ਜ਼ਰੂਰ ਕਲੀਅਰ ਕਰਾਂਗੇ ਜੀ।
ਥਾਣੇ ਪਹੁੰਚੇ ਹੋ, ਰਿਪੋਰਟ ਦਰਜ ਹੋ ਗਈ?
ਰਿਪੋਰਟ ਦਰਜ ਤਾਂ ਹੋ ਗਈ ਜੀ, ਐਸਓ ਸਾਹਿਬ ਜੀ ਨੇ ਵੀ ਕਰਤੀ ਰਿਪੋਰਟ ਦਰਜ ਜੀ। ਬਾਕੀ ਮੋਹਤਬਰ ਬੰਦਿਆਂ ਨੂੰ ਬੁਲਾ ਕੇ ਪੂਰੀ ਜਲਦ ਤੋਂ ਵਾਰਦਾਤ ਕਲੀਅਰ ਕਰਾਵਾਂਗੇ ਜੀ ਅਸੀਂ।
ਇਹ ਸਰ ਸਾਨੂੰ ਸ਼ਿਕਾਇਤ ਦਿੱਤੀ ਹੈ, ਰਾਹੁਲ ਹੈ ਇੱਥੇ ਮੁੰਡਾ, ਰਾਹੁਲ ਕੁਮਾਰ ਬਲਾਲੇ ਦਾ ਜੀ। ਉਹ ਕਹਿੰਦਾ ਮੈਨੂੰ ਪ੍ਰੋਗਰਾਮ ਲਈ ਫੋਨ ਕਰਿਆ ਸੀ ਤੇ ਫੋਨ ਵੀ ਸਾਨੂੰ ਲਿਖਾਇਆ ਜੀ ਉਹਨਾਂ ਨੇ। ਉਸ ਮੁਤਾਬਕ ਹੀ ਮੁੰਡਾ ਇਹ ਆਪਣੇ ਪਿੰਡ ਤੋਂ ਚੱਲ ਕੇ ਗੱਡੀ 'ਚ ਸਮਰਾਲੇ ਆ ਗਿਆ ਤੇ ਉਹ ਜਿਹੜਾ ਸਾਜੋ ਸਮਾਨ ਸੀ, ਕੈਮਰਾ ਵਗੈਰਾ ਦੇ ਜਿੰਨੇ ਲੇਜ਼ਰ ਵਗੈਰਾ ਸੀ, ਇਹਨੇ ਉਹ ਲੜਕੇ, ਦੋ ਲੜਕੇ ਦੱਸਿਆ ਜਿਹੜੇ, ਉਹਨਾਂ ਦੀ ਗੱਡੀ 'ਚ ਰੱਖਤੇ ਤੇ ਆਪ ਗੱਡੀ ਪਾਰਕਿੰਗ ਕਰਨ ਲੱਗ ਗਿਆ ਜੀ। ਤੇ ਉਸੇ ਦੌਰਾਨ ਹੀ ਉਹ ਗੱਡੀ ਲੈ ਕੇ ਲੰਘ ਗਏ ਜੀ, ਵਿੱਚ ਹੀ ਇਹਦਾ ਸਮਾਨ ਲੈ ਗਏ ਜੀ।
ਤੇ ਕੀ ਮਾਮਲਾ ਹੁਣ ਦਰਜ ਕਰ ਲਿਆ ਜੀ? ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੀ, ਉਹਦੀ ਹੁਣ ਸਟੇਟਮੈਂਟ ਲਿਖ ਕੇ ਅੱਗੇ ਅਸੀਂ ਪੜਤਾਲ ਤਫਤੀਸ਼ ਚੱਲ ਰਹੀ ਹੈ ਸਾਡੀ, ਇਹ ਜਲਦੀ ਗ੍ਰਿਫਤ 'ਚ ਕਰ ਲਾਂਗੇ ਜੀ ਅਸੀਂ।